ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ, ਆਦਾਬ, ਸਲਾਮ। ਤੇ ਟਾਈਮ ਵੱਜੇ ਆ ਹਜੇ 5 ਤੇ ਪਿੱਛੇ ਦੇਖੋ ਧੁੰਦ ਕਿੰਨੀ ਆ, ਬਹੁਤ ਜ਼ਿਆਦਾ ਧੁੰਦ ਆ। ਤੇ ਆਪਾਂ ਹੁਣ ਬਣਾਵਾਂਗੇ ਚਾਹ, ਦੁੱਧ ਰਿੜਕਾਂਗੇ। ਮਾਰਨਿੰਗ ਦੇ ਕੰਮ ਆਪਾਂ ਕਰਨ ਲੱਗੇ ਹੈਗੇ ਆ ਸ਼ੁਰੂ। ਉੱਠ ਕੇ ਆਏ ਆ, ਜੋਤ ਬੱਤੀ ਲਾ ਕੇ ਤੇ ਥੋੜਾ ਜਿਹਾ ਆਪਾਂ ਜਿਹੜੀ ਆਪਦੀ ਹੁੰਦੀ ਹੈ ਰੂਟੀਨ ਦੀ ਡੇਲੀ ਕਸਰਤ ਵਗੈਰਾ, ਉਹ ਕਰ ਚੁੱਕੇ ਆ। ਤੇ ਹੁਣ ਆਪਾਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਚਾਹ ਪਾਣੀ ਬਣਾਉਂਦੇ ਆ। ਲਾਉਂਦੀ ਆ ਮੈਂ ਮਧਾਣੀ ਲਾਉਂਦੀ ਆ, ਨਿੱਘੇ ਪਾਣੀ ਨਾਲ ਭਾਂਡੇ ਧੋ ਲਾਂਗੇ। ਨੇਰੇ ਨੇਰੇ ਇਸ ਵੇਲੇ ਨਾ ਧੁੰਦ ਜ਼ਰੂਰ ਹੁੰਦੀ ਆ ਤੇ ਠੰਡ ਘੱਟ ਹੁੰਦੀ ਆ। ਦਿਨ ਚੜ੍ਹੇ ਠਾਰੀ ਜ਼ਿਆਦੇ ਹੋ ਜਾਂਦੀ ਆ ਤੇ ਨਾਲੇ ਧੁੰਦ ਜ਼ਿਆਦੇ ਆ ਜਾਂਦੀ ਆ। ਤਾਂ ਕਰਕੇ ਫਿਰ ਮੈਂ ਇਸ ਵੇਲੇ ਸਵਖਤੇ ਉੱਠ ਕੇ ਨਾਲੇ ਗੁਰਦੁਆਰਾ ਸਾਹਿਬ ਜਾਇਆ ਜਾਂਦਾ ਨਹਾ ਕੇ ਸਵੇਰੇ ਸਵੇਰੇ। ਅੱਜ ਦਸਵੀਂ ਦਾ ਦਿਹਾੜਾ, ਕੀਰਤਨ ਹੋਊਗਾ ਗੁਰਦੁਆਰਾ ਸਾਹਿਬ ਤੇ ਟਾਈਮ ਨਾਲ ਜਾਵਾਂਗੇ। ਤੇ ਚਲੋ ਜੀ, ਅੱਜ ਆਪਾਂ ਅਰਲੀ ਮਾਰਨਿੰਗ ਬਲੌਗ ਸ਼ੁਰੂ ਕਰ ਲਿਆ। ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ ਤੇ ਆਪਾਂ ਆਪਣੇ ਕੰਮ ਧੰਦੇ ਕਰ ਲਈਏ ਸ਼ੁਰੂ। ਸਭ ਤੋਂ ਪਹਿਲਾਂ ਤਾਂ ਆਪਾਂ ਦੁੱਧ ਵਧਾਵਾਂਗੇ ਚਾਹ ਧਰ ਕੇ, ਫਿਰ ਨਾਲ ਦੀ ਨਾਲ ਹੀ ਮੈਂ ਭਾਂਡੇ ਧੋ ਦਿੰਨੀ ਹੁੰਨੀ ਆ। ਜਦ ਨੂੰ ਚਾਹ ਬਣਦੀ ਬਣਦੀ ਦੋ ਤਿੰਨ ਕੰਮ ਨਿਬੜ ਹੀ ਜਾਂਦੇ ਆ ਜਦ ਨੂੰ ਚਾਹ ਬਣਦੀ ਹੈ। ਤੇ ਫਿਰ ਸਾਰਿਆਂ ਨੂੰ ਅੰਦਰ ਬੈਠਿਆਂ ਨੂੰ ਇੱਕ ਵਾਰ ਫੜਾ ਕੇ ਨਹਾ ਕੇ ਗੁਰਦੁਆਰਾ ਸਾਹਿਬ ਜਾ ਆਵਾਂਗੇ। ਦੁਬਾਰਾ ਵਾਲੀ ਚਾਹ ਫਿਰ ਆ ਕੇ ਬਣਾਉਣੀ ਹੁੰਨੀ ਹੈ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆਪਾਂ ਤੁਹਾਨੂੰ ਸਵੇਰ ਵਾਲੇ ਕੰਮ ਧੰਦੇ।
ਲਓ ਜੀ, ਚਾਹ ਮਿੱਠਾ ਪਾ ਕੇ ਆਪਾਂ ਦੁੱਧ ਵੀ ਲਾ ਦਿੰਦੇ ਆ। ਰਾਤਾਂ ਨਾ ਵੱਡੀਆਂ ਹੋ ਗਈਆਂ, ਜਲਦੀ ਜਾਗ ਆ ਜਾਂਦੀ ਹੈ ਇਸ ਵੇਲੇ। ਤੇ ਲਓ ਜੀ, ਹੁਣ ਆਪਾਂ ਲਾਹ ਲਈਏ ਮਲਾਈ ਸਾਰੇ ਦੁੱਧ ਤੋਂ। ਮਲਾਈ ਲਾਹ ਕੇ ਵਿੱਚ ਹੀ ਕੜਛੀ ਛੱਡੀ ਪਈ ਹੈ। ਲਓ, ਆਪਾਂ ਵਧਾਉਂਦੇ ਹੈਗੇ ਆ ਦੁੱਧ ਬੈਠ ਕੇ।
ਚਲੋ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ ਮੇਰੇ ਮਾਲਕ। ਇੰਨਾ ਕੁ। ਗਿਆ। ਵਾਹਿ ਵਾਹਿ।
ਪਹਿਲਾਂ ਲਾ ਕੇ ਹੀ ਵੇਖ ਲਓ ਤੇ ਫਿਰ ਨਾਲ ਜੋੜ ਲਾਂਗੇ ਬਾਈ। ਹੈਂ? ਜਮਾਂ ਤਾਂਹ ਤੋਂ ਲਾਉਣੀ ਹੈ, ਜਮਾਂ ਤਾਂਹ ਤੋਂ, ਪੌੜੀਆਂ ਤੋਂ। ਹਾਂ, ਉਹ ਲਿਆਓ, ਪੌੜੀ ਲੈ ਕੇ ਆਓ। ਦੂਜੇ ਲੋਟ ਲਾਓ ਤਾਂ।
ਗਿੱਟੀ ਨਹੀਂ ਨਾ ਲੱਗਣੀ ਵਿੱਚ।
ਜਾਂਦੇ ਮੁੰਡੇ ਵਿੱਚ।
ਅਮਰ, ਸ਼ੀਟ ਹੀ ਲਾਉਣੀ ਪਊਗੀ, ਉਹ ਤਾਂ ਆਉਂਦੀ ਨਹੀਂ।
ਬਾਹਰ ਥਾਂ ਨਹੀਂ ਰਹਿੰਦਾ ਗਾ।
ਜੇ ਸ਼ੀਟ ਕਹਿਤਾ ਤਾਂ ਫੇਰ ਮਹੀਨਾ ਨਿਕਲ ਜਾਣਾ ਈ, ਉਦੋਂ ਨੂੰ ਤਾਂ ਧੁੰਦ ਧੁੱਪਾਂ ਪੈਣ ਲੱਗ ਜਾਣਾ।
ਜੇ ਆਪਾਂ ਐਂ ਕਰੀਏ।
ਹਾਂ।
ਚਾਰ ਫੁੱਟ ਨਾ ਇਹਦੀਆਂ ਕਰਤਾ ਐ ਲੰਮੀਆਂ ਉੱਥੇ ਕਿ ਪੂਰੀਆਂ ਚੌਕੇ ਅੰਦਰ ਨੂੰ ਐ ਚਾਰੇ ਤਾਂ ਲੱਗ ਜਾਣਗੇ ਤੇ ਪੱਲੀਆਂ ਥੱਲੇ ਲੱਗ ਜਾਣਗੀਆਂ। ਆ ਥੱਲੇ ਵਾਲੀ ਬਾਰੀ ਢੱਕ ਦੇਣਗੇ, ਪੱਲੀ ਵੇਖ ਆ ਥੱਲੇ ਵਾਲੀ ਢੱਕਦੀ ਆ, ਤਾਂ ਵਾਲੀ ਤੋਂ ਰਹਿਣ ਦੇ। ਹਾਂ ਹਾਂ, ਥੱਲੇ ਵਾਲੀ ਬਸ
ਰਹਿੰਦੀ ਹੈ।
ਕਿੰਨੀ ਕੁ ਰਹਿੰਦੀ ਹੈ ਪਤਾ ਤਾਂ ਲੱਗੇ।
ਗਿੱਟੀ ਨਹੀਂ ਲੱਗਣੀ ਸਾਈਡਾਂ ਤੇ।
ਮਾੜੀ ਮਾੜੀ ਫਰਕ ਪੈਂਦਾ। ਇੱਥੇ ਕਰ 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 ਸਾਡੇ ਤੇ ਉੱਤੇ ਮਾੜਾ ਮਾੜਾ ਰਹੂਗਾ ਤੇ ਐਂ ਕਰ ਕਰ ਦਿੰਦੇ ਆ।
ਮੇਰੀ ਗੱਲ ਸੁਣੋ ਬਾਈ, ਐਂ ਕਰ, ਤਾਂ ਲਾ ਕੇ ਬਸ ਗਿੱਟੀਆਂ ਤਾਂ ਲਾ ਦੇ ਤੇ ਪਾਸੀ ਗਿੱਟੀਆਂ ਲਾਏ ਨਾ, ਉਵੇਂ ਛੱਡ ਦੋ ਤੇ ਚਾਰ ਥੱਲੇ ਲਾ ਦਿਓ ਬਸ।
ਆਹੋ।
ਐਂ ਲਾ ਦਿਓ।
ਛੱਡ ਦੇ, ਛੱਡ ਦੇ ਬਾਈ, ਛੱਡ ਦੇ। ਉਹ ਕੋਈ ਫੜ ਲਈ ਤਾਂ ਮਾਰਦੀ।
ਲੈ ਹੁਣ ਰੱਬਾ, ਚਾ ਧੁੰਦ ਪਾ ਤੇ ਚਾ ਧੁੱਪ ਕੱਢ, ਕੁਛ ਕਰ, ਆਪਾਂ ਆਪਦਾ ਕੰਮ ਨਿਬੇੜਤਾ। ਹੁਣ ਚੱਕਦੇ ਝਾੜੂ। ਕੱਪੜੇ ਧੋ ਲਏ, ਸਬਜ਼ੀ ਬਣਾ ਲਈ, ਖੀਰ ਬਣਾ ਲਈ, ਆਟਾ ਗੁੰਨ ਲਿਆ, ਰੋਟੀ ਲੱਗਣ ਵਾਲੇ ਰਹਿ ਗਏ। ਝਾੜੂ ਚੱਕਦੇ ਆ ਤੇ ਕਮਰੇ ਸੁੰਬਰਦੇ ਆ। ਚਲੋ। ਹੁਣ ਹੋਊਗਾ ਉੱਚਾ ਜਿਹਾ।
ਆ ਤੁਹਾਡੀ ਭੈਣ ਨੂੰ ਕਹੇ ਹਾਂ ਯਾ।
ਲਓ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਆਪਣੇ ਸੂਟ ਸੋਹਣੇ ਸੋਹਣੇ ਨਵੇਂ ਸਟਿਚ ਹੋ ਕੇ ਆਏ ਆ। ਦੇਖੋ
ਆ ਵੀ ਲੱਗਿਆ।
ਆਹ ਮੁੱਲ ਬਸ ਪਸ਼ਮੀਨੇ ਦਾ, ਸਾਫ਼ ਜਿਹਾ ਨਹੀਂ ਆਉਂਦਾ ਇਧਰੋਂ,
ਨਹੀਂ
ਉਵੇਂ ਦਿਖਦਾ ਨਹੀਂ ਜਿਵੇਂ ਦੇ ਕਲਰ। ਡੇਜੀ ਨਾ ਤੂੰ ਇੱਥੋਂ ਦੇਖਣਗੇ। ਹਾਂ, ਆ ਦੇਖੋ, ਮੈਨੂੰ ਪ੍ਰਿੰਟ ਹੀ ਸੋਹਣਾ ਲੱਗਾ।
ਨਹੀਂ, ਉਹਨੂੰ ਆਦਾ ਤੂੰ ਨਾ ਇੱਧਰ ਕੋ।
ਤੇ ਇੱਕ ਹੈਗਾ ਪਸ਼ਮੀਨੇ ਦਾ, ਆ ਹੈਗਾ ਸਿਮਰ ਪਸ਼ਮੀਨਾ, ਇਹ ਵੀ ਆਲ ਓਵਰ ਆ। ਪਹਿਲਾਂ ਤਾਂ ਮੈਨੂੰ ਲੱਗਿਆ ਦੇਖ ਕੇ ਵੀ ਇਹ ਗੁਲਾਬੀ ਗੁਲਾਬੀ ਜਿਹਾ, ਫਿਰ ਮੈਂ ਕਿਹਾ ਚੱਲ ਲੈ ਹੀ ਲੈਨੇ ਆ। ਦੇਖੋ ਪ੍ਰਿੰਟ ਬਹੁਤ ਸੋਹਣਾ ਤੇ ਇਦਾਂ ਦੀ ਲਾਈ ਆਪਾਂ ਇਹਦੇ ਤੇ
ਚੱਲ ਜਾ, ਚੱਲ ਠੀਕ ਹੈ।
ਪਾਈਪਿੰਗ,
ਆ ਸੱਤਵੇਂ ਨੂੰ।
ਬਰੀਕ ਬਰੀਕ ਕਿੰਗਰੀ ਲਾ ਕੇ ਸਿਉਂਤਾ। ਚੱਕਦੇ ਚੱਕਦੇ ਕੁਛ ਨਹੀਂ ਹੁੰਦਾ। ਤੀਜਾ ਹੈਗਾ ਆਹ ਵਾਲਾ ਯੈਲੋ ਕਲਰ ਦਾ, ਪਲੇਨ ਸਲਵਾਰ ਨਾਲ ਪ੍ਰਿੰਟ ਵਾਲਾ ਕਮੀਜ਼ ਆ, ਅੰਬੀਆਂ ਬਣੀਆਂ ਉੱਪਰ। ਦੇਖੋ ਇਹਦੇ ਤੇ ਆਪਾਂ ਲਵਾਈ ਹੈਗੀ ਆ ਗੁੰਮ ਵਾਲੀ ਪਾਈਪਿੰਗ ਗੋਲ ਪਿੰਕ ਕਲਰ ਦੀ। ਤੇ ਇੱਕ ਵਾਲਾ ਹੈਗਾ ਆ, ਇਹ ਸੀਗਾ ਮਸਟਰਡ, ਇਹਦਾ ਕਮੀਜ਼ ਹਜੇ ਬਣਿਆ ਨਹੀਂਗਾ ਤੇ ਇਹਦੇ ਕਮੀਜ਼ ਦੇ ਵਿੱਚ ਪ੍ਰਿੰਟ ਆਪਾਂ ਦਿਖਾ ਦਿੰਨੇ ਆ ਤੁਹਾਨੂੰ ਐਸ ਇਦਾਂ ਦਾ, ਜਿਵੇਂ ਘੇਰ ਦੇ ਉੱਤੇ ਆਹ ਚੀਜ਼ ਬਣੀ ਵੀ ਆ। ਚੁੰਨੀ ਮੇਰਾ ਨਾ ਜਿੱਦਾਂ ਦਾ ਸੂਟ ਲਿਆ ਕੇ ਰੱਖਿਆ ਵਾ ਸੀ ਉਦਾਂ ਦੀ ਗੁੱਛੂ ਮੁੱਛੂ ਕਰਕੇ ਟੈਚੀ ਚ ਸਿੱਟੀ ਵੀ, ਤੇ ਐਦਾਂ ਪ੍ਰਿੰਟ ਬਣਿਆ ਵਾ ਮੂਹਰੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸੂਟ ਸਾਰਿਆਂ ਤੋਂ ਤੁਹਾਨੂੰ ਵਧੀਆ ਲੱਗਿਆ। ਇਹਦੇ ਇਦਾਂ ਦੁਪੱਟੇ ਦੇ ਉੱਪਰ ਲੱਗੀ ਆ ਪਾਸੀ, ਲੇਸ ਲੱਗੀ ਵੀ ਆ, ਅੰਦਰ ਪੱਟੀ ਲੱਗੀ ਆ ਪਲੇਨ। ਇਹਦਾ ਕਮੀਜ਼ ਸਵੇਰੇ ਬਣ ਕੇ ਆ ਜਾਊਗਾ। ਆ ਤੇ ਜਿੱਦਾਂ ਹੈਗੇ ਆ ਵੀ ਸਰਦੀਆਂ 'ਚ ਵੈਸੇ ਹੀ ਕਿਤੇ ਗੁਰਦੁਆਰਾ ਸਾਹਿਬ ਜਾਣਾ ਹੋਵੇ, ਬਾਜ਼ਾਰ ਜਾਣਾ ਹੋਵੇ, ਉੱਦਾਂ ਪਾਉਣ ਨੂੰ ਭਲਾ ਸ਼ਾਲ ਲੈ ਲਓ ਨਾਲ, ਚਾਹੇ ਮਸਲੀਨ ਦਾ ਦੁਪੱਟਾ ਡਾਈ ਕਰਾ ਲੂੰਗੀ ਇਹਦੇ ਨਾਲ ਤਾਂ, ਹੈ ਨਾ। ਆ ਮੈਂ ਸਵੇਰੇ ਜਾਣਾ ਹੀ ਹੈਗਾ ਗੁਰੂ ਘਰ, ਪਾ ਕੇ ਜਾਵਾਂਗੇ ਆਪਾਂ ਇਹਦੇ ਨਾਲ। ਹਜੇ ਫਿਲਹਾਲ ਹਜੇ ਤੱਕ ਵੀ ਕਾਲਾ ਸ਼ਾਲ ਲੈ ਲਾਂਗੇ ਨਾਲ ਇਹਦੇ, ਕਾਲੀ ਕੋਟੀ ਕਾਲਾ ਸ਼ਾਲ, ਫਿਰ ਦੇਖਾਂਗੇ ਦੁਪੱਟਾ ਡਾਈ ਕਰਾਉਂਦੇ ਆ, ਜੇ ਕੋਈ ਘਰੋਂ ਮਿਲ ਗਿਆ ਤਾਂ ਘਰੋਂ ਲੈ ਲਾਂਗੇ। ਤੇ ਆਹ ਜਿਹੜਾ ਸੂਟ ਇਹ ਥੋੜਾ ਜਿਹਾ ਵੀ ਮਹਿੰਗਾ ਸੀਗਾ, ਦੇਖੋ, ਇਹਦੇ ਨਾਲ ਲਿਆਂਦਾ ਆਪਾਂ ਪਿਓਰ ਚਨੋਨ ਦਾ ਕਮਲ ਦਾ ਦੁਪੱਟਾ ਲੈ ਕੇ ਆਂਦਾ। ਉਹ ਮਿਲਿਆ ਹੈਗਾ 1250 ਦਾ। ਉਹ ਡਾਈ ਕਰਨਾ ਦੇ ਕੇ ਆਉਣਾ। ਉਹ ਆਪਾਂ ਡਾਈ ਕਰਾਵਾਂਗੇ, ਫਿਰ ਪ੍ਰੋਪਰ ਪੂਰਾ ਸੂਟ ਲੈਸ ਵਗੈਰਾ ਲਗਾ ਕੇ ਫਿਰ ਆਪਾਂ ਤੁਹਾਨੂੰ ਪਾ ਕੇ ਤੇ ਰੀਲ ਜ਼ਰੂਰ ਪਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਵੱਜ ਗਏ ਹੈਗੇ ਆ, ਟਾਈਮ ਹੋ ਗਿਆ 4 ਵੱਜ ਗਏ ਆ। ਚਾਹ ਬਣਾ ਲਈ ਆ ਹੁਣ ਆਪਾਂ ਸ਼ਾਮ ਵਾਲੀ ਚਾਹ ਪੀਨੇ ਆ ਤੇ ਚਾਹ ਪੀ ਕੇ ਹੁੰਨੇ ਆ ਸ਼ਾਮ ਵਾਲੇ ਕੰਮ ਧੰਦੇ ਲਈ। ਕਿਉਂ ਆਏ ਆ ਮੈਂ ਹੁਣ ਤਾਂ ਕਰਕੇ ਮੈਂ ਹੁਣੇ ਪਾ ਕੇ ਬਲੌਗ ਦਿਖਾ ਕੇ ਤੁਹਾਨੂੰ ਕੱਪੜੇ ਵਗੈਰਾ, ਤੇ ਹੁਣ ਆਪਾਂ ਵੀਡੀਓ ਦਾ ਇੱਥੇ ਹੀ ਕਰ ਦਾਂਗੇ ਐਂਡ। ਕਿਉਂ ਆਇਆ ਇੱਥੇ ਕਿ ਜੇ ਆਇਆ ਦਿਨ ਫਿਰ ਵਹਿੰਦੇ ਛਿਪ ਜਾਂਦਾ 4 ਵਜੇ ਤੋਂ ਮਗਰੋਂ, ਤਾਂ 5 ਵਜੇ ਧਾਰਾਂ ਧੂਰਾਂ ਲਈ ਹੁੰਦਾ ਹੋਣਾ ਹੁੰਦਾ। ਤੇ ਹੁਣ ਮੈਂ ਬਸ ਚਾਹ ਬਣਾ ਲਈ ਹੈ, ਜਿਹੜਾ ਵੱਧ ਗਿਆ ਦੁੱਧ ਉਹ ਗਰਮ ਕਰਦੇ ਆ, ਵਧਾਉਨੇ ਆ ਦੁੱਧ ਚਾਟੀ 'ਚ ਪਾ ਦਾਂਗੇ, ਕੰਮ ਨਿਬੜ ਜੂਗਾ। ਢੱਕ ਦਿੰਦੀ ਹੁੰਦੀ ਆ ਬਾਅਦ ਚੋਂ, ਜਿੱਦਾਂ ਵੀ ਉੱਪਰ ਕੰਬਲ ਦੇਣਾ ਹੁੰਦਾ ਉਹ ਬਾਅਦ ਚੋਂ ਦੇ ਦਈਦਾ ਜਦੋਂ ਜਾਗ ਲਾਉਂਦੇ ਆ ਉਦੋਂ। ਤੇ ਮੈਂ ਆਪਦਾ ਮੋਟਾ ਮੋਟਾ ਕੰਮ ਜਿਹੜਾ ਉਹ ਨਿਬੇੜ ਲੈਂਦੀ ਹੁੰਦੀ ਆ। ਇੱਕ ਮੇਰਾ ਥੋੜਾ ਜਿਹਾ ਮੇਰਾ ਗੁੱਟ ਦੁਖੀ ਜਾਂਦਾ, ਅੱਜ ਗਾਨਾ ਬਣਾ ਕੇ ਲਿਆਂਦਾ ਇਹਦੇ ਤੇ, ਦੇਖੋ ਜੀ ਆਰਾਮ ਆ ਜੇ ਤਾਂ। ਤੇ ਇਹਨਾਂ ਸੂਟਾਂ 'ਚ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਮੇਰਾ ਕਿਹੜਾ ਸੂਟ ਸਾਰਿਆਂ ਤੋਂ, ਮੈਨੂੰ ਤਾਂ ਆਹੀ ਸਾਰਿਆਂ ਤੋਂ ਸੋਹਣਾ ਲੱਗਿਆ, ਇਹਦੇ ਤੇ ਪੈਸੇ ਵੀ ਵੱਧ ਲੱਗੇ ਆ, ਸੂਟ ਵੀ ਸੋਹਣਾ ਲੱਗਿਆ। ਤੇ ਆਹ ਤਾਂ ਚੱਲ ਵੈਸੇ ਹੀ ਲਏ ਸੀ ਸਰਦੀਆਂ 'ਚ ਪਾਉਣ ਵਾਲੇ। ਤੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ ਵੀ ਮੇਰਾ ਕਿਹੜਾ ਸੂਟ ਤੁਹਾਨੂੰ ਵੀ ਵਧੀਆ ਕਲਰ ਲੱਗਿਆ, ਵਧੀਆ ਪ੍ਰਿੰਟ ਕਿਹੜੇ ਦਾ ਲੱਗਿਆ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਹਾਂ ਇੱਥੇ ਹੀ, ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਕੱਲ ਆਪਾਂ ਬਾਹਰ ਜਾਵਾਂਗੇ ਤੇ ਤੁਹਾਨੂੰ ਜ਼ਰੂਰ ਨਾਲ ਲੈ ਕੇ ਚੱਲਾਂਗੇ, ਦਿਖਾ ਕੇ ਲੈ ਕੇ ਆਵਾਂਗੇ ਵੀ ਕਿੱਥੇ ਚੱਲੇ ਆ।
ਪਾਈਪ ਨੱਪੀ ਗਈ।
ਚਲੋ ਜੀ, ਕੱਲ ਮਿਲਾਂਗੇ, ਬਾਏ।